ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਬਾਗੀ ਅਕਾਲੀਆਂ ਤੇ ਵੱਡਾ ਹਮਲਾ ਕੀਤਾ। ਉਹਨਾਂ ਕਿਹਾ ਕਿ ਪਾਰਟੀ ਤੋਂ ਉੱਤੇ ਕੋਈ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਅਜਨਾਲਾ ਤੇ ਬ੍ਰਹਮਪੁਰਾ ਵੀ ਅਗਰ ਲੋਕ ਸਭਾ ਪਹੁੰਚੇ, ਮੈਂਬਰ ਪਾਰਲੀਮੈਂਟ ਬਣੇ, ਤਾਂ ਉਹਨਾਂ ਨੂੰ ਪਾਰਟੀ ਨੇ ਹੀ ਲੋਕ ਸਭਾ ਤੱਕ ਪਹੁੰਚਾਇਆ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਪਾਰਟੀ ਛੱਡ ਦਿੰਦੇ ਨੇ, ਉਹਨਾਂ ਦਾ ਵਜੂਦ ਖਤਮ ਹੋ ਜਾਂਦਾ ਹੈ ਔਰ ਇਹਨਾਂ ਵਿੱਚੋਂ ਵੀ ਕਿਸੇ ਆਗੂ ਨੂੰ ਅਗਰ ਸ਼ੱਕ ਹੈ ਤਾਂ ਉਹ ਮੇਰੇ ਖਿਲਾਫ ਚੋਣ ਲੜ ਕੇ ਵੇਖ ਲੈਣ, ਭੁਲੇਖਾ ਦੂਰ ਹੋ ਜਾਏਗਾ। ਕੀ ਕੁਝ ਕਿਹਾ ਉਹਨਾਂ ਨੇ ਆਪਣੀ ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ, ਉਹਨਾਂ ਨਾਲ ਖਾਸ ਗੱਲਬਾਤ ਕੀਤੀ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ।
2019 ਦੀ ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪਹਿਲੇ ਉਮੀਦਵਾਰ ਦਾ ਐਲਾਨ ਕੀਤਾ ਗਿਆ। ਬੀਬੀ ਜਗੀਰ ਕੌਰ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਐਲਾਨ ਕੀਤਾ ਗਿਆ ਹੈ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਬੀਬੀ, ਪਹਿਲਾ ਉਮੀਦਵਾਰ ਤੁਹਾਨੂੰ ਐਲਾਨਿਆ ਗਿਆ ਹੈ, ਕੀ ਕਹਿਣਾ ਚਾਹੋਗੇ ਆਪਣੀ ਇਸ ਉਮੀਦਵਾਰੀ ਲਈ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦੀ ਹਾਂ ਗੁਰੂ ਸਾਹਿਬ ਦਾ, ਸ਼ੁਕਰਾਨਾ ਕਰਦੀ ਹਾਂ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਜਿਸ ਦੇ ਪਵਿੱਤਰ ਸਥਾਨ ਤਰਨਤਾਰਨ ਸਾਹਿਬ ਦੀ ਧਰਤੀ ਦੇ ਉੱਤੇ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਿਸ਼ਵਾਸ ਨੂੰ, ਪਾਰਟੀ ਦੇ ਲੀਡਰਾਂ ਦੇ ਵਿਸ਼ਵਾਸ ਨੂੰ ਸੰਗਤ ਸਾਹਮਣੇ ਰੱਖਿਆ ਤੇ ਫਿਰ ਸੰਗਤ ਦੀ ਪ੍ਰਵਾਨਗੀ ਲੈ ਕੇ ਜੋ ਮੈਨੂੰ ਹੁਕਮ ਲਾਇਆ, ਮੈਂ ਸੀਸ ਨਿਵਾਨੀ ਹਾਂ। ਔਰ ਮੈਂ ਸਮਝਦੀ ਹਾਂ ਕਿ ਜਿੱਡਾ ਵੀ ਵੱਡਾ ਵਿਸ਼ਵਾਸ ਸੰਗਤ ਨੇ ਤੇ ਬਾਦਲ ਸਾਹਿਬ ਨੇ ਮੇਰੇ ਵਿੱਚ ਪ੍ਰਗਟਾਇਆ, ਉਸ ਤੋਂ ਵੀ ਵੱਧ ਮੈਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਆਪਣਾ ਜਿਹੜਾ ਰੋਮ ਰੋਮ ਜੋ ਮੇਰਾ ਕਰਜ਼ਾਈ ਹੋਇਆ, ਉਹ ਸੇਵਾ ਕਰਕੇ ਮੈਂ ਉਹਨਾਂ ਦਾ ਕਰਜ਼ਾ ਉਤਾਰਾਂਗੀ। ਬਸ ਮੈਂ ਤਾਂ ਸ਼ੁਕਰਾਨਾ ਹੀ ਕਰ ਸਕਦੀ, ਧੰਨਵਾਦ ਹੀ ਕਰ ਸਕਦੀ।
ਸ਼੍ਰੋਮਣੀ ਅਕਾਲੀ ਦਲ ਦੇ ਦੋ ਸੀਨੀਅਰ ਆਗੂ ਜੋ ਵੱਖ-ਵੱਖ ਸਮਿਆਂ ਦੌਰਾਨ ਲੋਕ ਸਭਾ ਖਡੂਰ ਸਾਹਿਬ ਹਲਕੇ ਤੋਂ ਜਿੱਤ ਚੁੱਕੇ ਨੇ, ਡਾਕਟਰ ਰਤਨ ਸਿੰਘ ਅਜਨਾਲਾ ਤੇ ਰਣਜੀਤ ਸਿੰਘ ਬ੍ਰਹਮਪੁਰਾ, ਦੋਨੋਂ ਹੁਣ ਤੁਹਾਡੇ ਖਿਲਾਫ ਨੇ, ਪਾਰਟੀ ਤੋਂ ਅਲਵਿਦਾ ਕਹਿ ਚੁੱਕੇ ਨੇ, ਟਕਸਾਲੀ ਅਕਾਲੀ ਦਲ ਬਣਾ ਕੇ ਤੁਹਾਡੇ ਖਿਲਾਫ ਮੈਦਾਨ 'ਚ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਆਪਣੇ ਵਿਰੋਧੀਆਂ ਨੂੰ?
ਹਲਕਾ ਖਡੂਰ ਸਾਹਿਬ ਦੇ ਸਾਰੇ ਹਲਕੇ ਜਿਹੜੇ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਮੁਦਈ ਹੈ। ਇਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਪੰਥ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ। ਹਮੇਸ਼ਾ ਹੀ ਇਹਨਾਂ ਨੇ ਇਸ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਇਆ। ਜੇ ਉਹ ਵੀ ਜਿੱਤੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਜਿੱਤੇ ਸੀ, ਉਹ ਵੀ ਜਿੱਤੇ ਸੀ ਤੇ ਤੱਕੜੀ ਚੋਣ ਨਿਸ਼ਾਨ ਤੇ ਜਿੱਤੇ ਸੀ। ਜੇ ਉਹ ਆਪਣਾ ਕੋਈ ਇੱਥੇ ਵਜੂਦ ਰੱਖਦੇ ਹੋਣ, ਆਪਣਾ ਆਧਾਰ ਰੱਖਦੇ ਹੋਣ, ਤਾਂ ਫਿਰ ਉਹਨਾਂ ਨੂੰ ਚੋਣ ਲੜ ਕੇ ਵੇਖ ਲੈਣਾ ਚਾਹੀਦਾ, ਕਿਉਂਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਆ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਰੱਖਦੇ ਆ, ਲੋਕ ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਨੂੰ ਹਮੇਸ਼ਾ ਮੁਦਈ ਬਣ ਕੇ ਉਹਦੀ ਸਲਾਹਨਾ ਕਰਦੇ ਆ। ਮੈਂ ਸਮਝਦੀ ਹਾਂ ਕਿ ਇਹ ਭੁਲੇਖਾ ਹਰ ਇੱਕ ਨੂੰ ਹੁੰਦਾ, ਕੋਈ ਬੰਦਾ ਇਕੱਲਾ ਮਹਾਨ ਨਹੀਂ ਹੁੰਦਾ। ਜੇ ਮਹਾਨ ਹੁੰਦੀ ਹੈ ਤਾਂ ਪਾਰਟੀ ਹੁੰਦੀ ਹੈ। ਸੋ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਜੋ ਹੁਕਮ ਲਾਇਆ, ਮੈਂ ਸਮਝਦੀ ਹਾਂ ਕਿ ਲੋਕ ਜਿਹੜੇ ਹੈ ਹਮੇਸ਼ਾ ਹੀ ਜਿੱਥੇ ਪੰਥ ਨੂੰ ਜਿਤਾਉਂਦੇ ਆਏ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਂਦੇ ਆਏ ਆ। ਅੱਜ ਵੀ ਇਹ ਸੀਟ ਜਿਹੜੀ ਹੈ ਉਹਨਾਂ ਮਨ ਬਣਾਇਆ ਹੋਇਆ, ਲੋਕਾਂ ਦਾ ਉਤਸ਼ਾਹ ਵੇਖ ਕੇ ਮੈਂ ਕਹਿ ਸਕਦੀ ਕਿ ਲੋਕਾਂ ਨੇ ਪਹਿਲਾਂ ਹੀ ਮਨ ਬਣਾਇਆ ਹੋਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਾ।
ਕੀ ਮੁੱਦੇ ਲੈ ਕੇ ਬੀਬੀ ਜਗੀਰ ਕੌਰ ਜਨਤਾ ਦੀ ਕਚਹਿਰੀ ਜਾਊ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਕੀਤੇ ਵਿਕਾਸ ਦੇ ਕਾਰਜ, ਲੋਕਾਂ ਨੂੰ ਦਿੱਤੀਆਂ ਸਹੂਲਤਾਂ ਔਰ ਲੋਕਾਂ ਦੇ ਨਾਲ ਕੀਤੇ, ਚਾਅ ਵੀ ਪੂਰੇ ਕੀਤੇ ਤੇ ਲੋਕਾਂ ਦੇ ਆਮ ਗਰੀਬਾਂ ਲੋਕਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਮੁਹੱਈਆ ਕਰਾਈਆਂ। 24 ਘੰਟੇ ਬਿਜਲੀ ਮੁਹੱਈਆ ਕਰਾਈ, 2.5 ਲੱਖ 3 ਲੱਖ ਤੋਂ ਉੱਤੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਸੀ। ਔਰ ਜੋ ਅੱਜ ਕਾਂਗਰਸ ਦਾ ਫੇਲੂਅਰ ਹੈ, ਉਹ ਅਸੀਂ ਲੈ ਕੇ ਲੋਕਾਂ 'ਚ ਜਾਵਾਂਗੇ।
ਅਖੀਰਲਾ ਸਵਾਲ ਹੈ ਜੀ, ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ? ਕਾਂਗਰਸ ਨਾਲ, ਟਕਸਾਲੀ ਅਕਾਲੀ ਦਲ ਨਾਲ, ਆਮ ਆਦਮੀ ਪਾਰਟੀ ਨਾਲ? ਮੁੱਖ ਵਿਰੋਧੀ ਉਮੀਦਵਾਰ ਕਿਸ ਪਾਰਟੀ ਦੇ ਉਮੀਦਵਾਰ ਨੂੰ ਮੰਨੋਗੇ?
ਦੇਖੋ ਜੀ, ਪੰਜਾਬ 'ਚ ਦੋ ਹੀ ਪਾਰਟੀਆਂ ਨੇ ਹਮੇਸ਼ਾ ਲੜਦੀਆਂ, ਭਾਵੇਂ ਉਹ ਪਾਰਲੀਮੈਂਟ ਦੀ ਚੋਣ ਹੋਵੇ, ਭਾਵੇਂ ਲੋਕ ਸਭਾ ਦੀ ਚੋਣ ਹੋਵੇ। ਦੂਜੀਆਂ ਦੇ ਸਾਰੀਆਂ ਇਹਨਾਂ ਨੇ ਆਪਣੇ ਏਜੰਟ ਖੜੇ ਕੀਤੇ ਆ ਤਰੀਕੇ ਦੇ ਨਾਲ ਕਿ ਵੋਟਾਂ ਖਰਾਬ ਕਿੱਦਾਂ ਕਰਨੀਆਂ। ਉਹਨਾਂ ਨੂੰ ਤਾਂ ਕੋਈ ਪਾਰਟੀ ਨਹੀਂ ਮੰਨਦਾ। ਪਾਰਟੀ ਹੈ ਕਿਹੜੀ ਇਹ 'ਚ? ਕੋਈ ਮਹਾਗਠਬੰਧਨ ਬਣਾਈ ਫਿਰਦਾ, ਕੋਈ ਪੰਜ ਛੇ ਰਲ ਗਏ ਹੈ, ਉਹ ਪੰਜੇ ਛੇਵੇਂ ਲੀਡਰ ਹੀ ਲੀਡਰ ਹੈ, ਪ੍ਰਧਾਨ ਹੀ ਪ੍ਰਧਾਨ, ਇੱਕ ਦੂਜੇ ਨੂੰ ਨਹੀਂ ਮੰਨਦੇ ਉਹ, ਉਹਦੇ ਕਿਸੇ ਨੂੰ ਇੱਕ ਨੂੰ ਲੀਡਰ ਹੀ ਨਹੀਂ ਮੰਨਦੇ। ਸੋ ਉਹਨਾਂ ਲੋਕਾਂ ਨੇ ਲੋਕੀ ਸਭ ਸਮਝਦੇ ਆ। ਮੈਂ ਸਮਝਦੀ ਹਾਂ ਕਿ ਇਸ ਹਲਕੇ ਵਿੱਚ ਤੇ ਮੈਨੂੰ ਕੋਈ ਮੁਕਾਬਲਾ ਹੀ ਨਜ਼ਰ ਨਹੀਂ ਆਉਂਦਾ। ਇਸ ਹਲਕੇ ਵਿੱਚ ਤਾਂ ਲੋਕਾਂ ਨੂੰ ਚਾਅ ਚੜਿਆ ਹੋਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ।
ਤੋ ਇਹਨੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬੀਬੀ ਜਗੀਰ ਕੌਰ, ਜਿਨ੍ਹਾਂ ਨੇ ਆਪਣੀ ਉਮੀਦਵਾਰੀ ਲਈ ਜਿੱਥੇ ਪਾਰਟੀ ਦਾ ਧੰਨਵਾਦ ਕੀਤਾ, ਉੱਥੇ ਨਾਲ ਹੀ ਆਸ ਪ੍ਰਗਟਾਈ ਹੈ ਕਿ ਜਿੱਤ ਕੇ ਜਿਹੜੀ ਇਹ ਸੀਟ ਪਾਰਟੀ ਪ੍ਰਧਾਨ ਦੀ ਝੋਲੀ 'ਚ ਪਾਉਣਗੇ। ਔਰ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦਾ ਮੁੱਖ ਮੁਕਾਬਲਾ ਕਾਂਗਰਸ ਨਾਲ ਹੈ ਔਰ ਬਾਕੀ ਜਿੰਨੀਆਂ ਵੀ ਪਾਰਟੀਆਂ, ਜਿੰਨੀ ਵੀ ਧਿਰਾਂ ਨੇ, ਉਹ ਸਾਰੀਆਂ ਕਾਂਗਰਸ ਦੇ ਏਜੰਟ ਵਜੋਂ ਕੰਮ ਕਰ ਰਹੀਆਂ ਨੇ। ਪਰ ਵੋਟਰ ਬਹੁਤ ਸਿਆਣੇ ਹੋ ਚੁੱਕੇ ਔਰ ਵੋਟਰ ਆਉਣ ਵਾਲੀ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਵਾਅਦਾ ਖਿਲਾਫੀ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Tarn Taran.